ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਅੱਜ ਨਾ ਤੁਹਾਨੂੰ ਆਪਣਾ ਪਿੰਡ ਵਿਖਾਉਣੇ ਆ ਜੀ, ਪਿੰਡ ਦੇ ਗੁਰਦੁਆਰੇ ਤੇ। ਵੇਖੋ, ਮੀਂਹ ਬਹੁਤ ਪਿਆ ਤੇ ਛੱਪੜ ਭਰਿਆ ਪਿਆ ਵਾ, ਤੇ ਵਿਖਾਉਣੇ ਆਪਣਾ ਪਿੰਡ ਤੁਹਾਨੂੰ। ਸਵੇਰੇ ਟਾਈਮ ਤੁਹਾਨੂੰ ਦੱਸਦਾ, ਨੌਂ ਵੱਜ ਕੇ ਪੰਦਰਾਂ ਮਿੰਟ ਦਾ ਟਾਈਮ ਹੋ ਰਿਹਾ ਵਾ, ਤੇ ਤੁਹਾਨੂੰ ਵੇਹਨੇ ਇਸ ਵੇਲੇ ਲੋਕ ਕੀ ਕਰ ਰਹੇ ਆ ਪਿੰਡ ਦੇ ਵਿੱਚ, ਤੇ ਪੂਰੀ ਵੀਡੀਓ ਵੇਖਣੀ ਮੇਰੇ ਭਰਾ। ਕਿ ਮੇਰੇ ਵੀਰੋ, ਜਿਹੜੇ ਪੁਰਾਣੇ ਬੰਦਿਆਂ ਨੇ ਕੰਮ ਕਰ ਲਏ ਆ ਨਾ, ਉਹ ਅੱਜ ਕੱਲ੍ਹ ਦੀ ਪਨੀਰੀ ਤੋਂ ਕਿੱਥੇ ਹੁੰਦੇ ਆ। ਤੇ ਆਪਾਂ ਚਾਚੇ ਨੂੰ ਪੁੱਛਦੇ ਆਂ ਵੀ ਚਾਚੇ ਹੁਣਾਂ ਫਾਲੇ ਫੁਲੇ ਵਾਹੇ ਆ ਕਿ ਨਹੀਂ ਵਾਹੇ।
ਹਾਂ ਜੀ, ਫਲੇ ਬਹੁਤ ਵਾਹੁੰਦੇ ਰਹੇ ਹਾਂ, ਹੱਥੀਂ ਕੰਮ ਕਰਦੇ ਹਾਂ, ਹਲ ਵਾਹੀਦਾ ਸੀ, ਖੂਹ 'ਚੋਂ ਵਾਹੀਦੇ ਸੀ, ਫਲੇ ਬਹੁਤ ਜ਼ਿਆਦਾ ਵਾਹੇ ਆ। ਨੇਕ ਕੰਮ ਕਰਦੇ, ਹੱਥੀਂ ਕੰਮ ਕਰਦੇ, ਮਿਹਨਤ ਕਰਦੇ ਹਾਂ, ਤੰਦਰੁਸਤ ਹਾਂ। ਹੁਣ ਤੇ ਹੁਣ ਤੇ ਆਮ ਜਨਤਾ ਦਾ ਬੇੜਾ ਗਰਕ ਹੋ ਗਿਆ, ਸਾਰੀ ਦਿਨੀ ਵਿਹਲੇ ਫਿਰਦੇ ਰਹਿੰਦੇ ਆ, ਕੋਈ ਕੰਮ ਨਹੀਂ ਕਰਦੇ, ਬਿਮਾ ਬਿਮਾਰੀਆਂ ਜ਼ਿਆਦੀਆਂ। ਪਹਿਲੋਂ ਕੋਈ ਬਿਮਾਰੀ ਨਹੀਂ ਹੁੰਦੀ ਕਿਸੇ ਨੂੰ। ਪਹਿਲੋਂ ਸ਼ੂਗਰ ਹੈਗੀ ਸੀ? ਕਿਸੇ ਨੂੰ ਸ਼ੂਗਰ ਨਹੀਂ ਸੀ, ਕਿਸੇ ਨੂੰ ਹਾਰਟ ਦੀ, ਕਿਸੇ ਦੀਆਂ ਨਾੜਾਂ ਬਲਾਕ ਹੈਗੀਆਂ, ਕਿਸੇ ਨੂੰ ਨਾੜ ਬਲਾਕ ਨਹੀਂ ਸੀ। ਕਿਸੇ ਦਾ ਕੋਈ ਵੀ ਨਾ ਕਿਸੇ ਨੂੰ ਪੀਲੀਆ, ਨਾ ਕਿਸੇ ਨੂੰ ਕੋਈ। ਹੁਣ ਸਾਰੀਆਂ ਬਿਮਾਰੀਆਂ ਹਿੰਦੂ ਜਿੰਨੀਆਂ ਵਰਲਡ ਦੀਆਂ ਬਿਮਾਰੀਆਂ ਸਾਰੀਆਂ ਵਿਹਲੜਾਂ ਨੂੰ ਲੱਗੀਆਂ। ਹਾਂਜੀ, ਉਹ ਪਹਿਲੋਂ ਕੰਮ ਕਰਦੇ, ਹੱਥੀਂ ਕੰਮ ਕਰਦੇ ਆ, ਤੰਦਰੁਸਤ। ਟੋਕਾ ਵਾਹੀਦਾ ਸੀ, ਪੱਠੇ ਕੁਤਰਦੇ, ਇੱਕ ਜਣਾ ਚੀਰਨੀ ਲਾਉਂਦਾ ਹੁੰਦਾ ਸੀ, ਹੱਥੀਂ ਗੇੜਦੇ ਹੁੰਦੇ ਸੀ ਟੋਕਾ, ਦੋ ਦੋ ਚਲਾਦੀਆਂ, ਤਿੰਨ ਤਿੰਨ ਲਾਦੀਆਂ ਪੱਠੀਆਂ, ਪੱਠੇ ਕੁਤਰ ਜਾਈਦੇ ਹੱਥਾਂ ਦੇ ਨਾਲ, ਕੋਈ ਪ੍ਰੋਬਲਮ ਨਹੀਂ ਸੀ। ਭੱਜ ਭੱਜ ਕੇ ਕੰਮ ਕਰੀਦਾ ਸੀ। ਸਾਰਾ ਦਿਨ ਕੰਮ ਕਰਕੇ ਹਲ ਪੈਲੀ ਦਾ ਕਿੱਲਾ ਕਿੱਲਾ ਵਾਹ ਕੇ ਫੇਰ ਹੀ ਦੁਪਹਿਰੇ ਆਣ ਕੇ ਵਿਹਲੇ ਦਾ ਦਸ ਮਿੰਟ ਤਾਸ਼ ਵੀ ਖੇਡ ਲਈਦੀ। ਸਾਰਾ ਕੰਮ ਮਨੋਰੰਜਨ ਵੀ ਪੂਰਾ ਕਰਦੇ ਹਾਂ, ਕਬੱਡੀ ਕਬੱਡੀ ਵੀ ਖੇਡ ਲਈਦੀ ਸੀ, ਸਾਰਾ ਕੁਛ ਸਾਰਾ ਕੁਛ ਕਰੀਦਾ। ਕਹੀਆਂ ਨਾਲ ਕੰਮ ਕਰਦੇ, ਖਾਲ ਖਾਲਦੇ ਹੁੰਦੇ ਸੀ। ਹੁਣ ਜਾ ਕੇ ਕਿਸੇ ਨੂੰ ਬੰਬੀ ਦਾ ਮੂੰਹ ਆ, ਟਿਊਬਵੈੱਲ ਦਾ ਮੂੰਹ ਆ ਬੰਨ੍ਹਣ ਜਾਂਦੇ ਆ ਅਤੇ ਬੱਚਿਆਂ ਤੋਂ ਇਹਨਾਂ ਨਹੀਂ ਵੱਜਦਾ, ਕਿਉਂਕਿ ਉਹਨਾਂ ਕੰਮ ਦੀ ਤਕਨੀਕ ਨਹੀਂ ਗੀ। ਤਕਨੀਕ ਸਿਰਫ ਇਹੋ ਹੀ ਆ, ਦਵਾਵਾਂ, ਸਬਜ਼ੀਆਂ ਜਿੰਨੀਆਂ ਸਾਰੀਆਂ ਡੁਪਲੀਕੇਟ, ਘਿਓ ਵੀ ਡੁਪਲੀਕੇਟ, ਸਭ ਕੁਝ ਡੁਪਲੀਕੇਟ, ਦੁੱਧ ਵੀ ਡੁਪਲੀਕੇਟ ਆਉਣ ਡਿਆ। ਕੋਈ ਸਰਕਾਰਾਂ ਨਹੀਂ ਸੁਣਦੀਆਂ, ਕੋਈ ਵੀ ਗੱਲਬਾਤ। ਹੁਣ ਸਭ ਕੁਝ ਡੁਪਲੀਕੇਟ ਜਾਣ ਡਿਆ ਇੱਥੇ। ਬੇੜਾ ਗਰਕ ਹੋ ਗਿਆ ਆਮ ਜਨਤਾ ਦਾ, ਜਿਹੜੇ ਬੱਚੇ, ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ। ਬੱਚਿਆਂ ਨੂੰ ਜੇ ਬੱਚਿਆਂ ਨੂੰ ਜੇ ਸਮਝਾਈਦਾ ਆਹ ਗਲਤ ਕੰਮ ਆ, ਗਲਤ ਕੰਮ ਆ, ਉਹ ਅੱਗੋਂ ਬਜ਼ੁਰਗਾਂ ਨੂੰ ਬੇਵਕੂਫ ਸਮਝਦੇ ਆ।
ਬਾਕੀ ਚਾਚਾ, ਸਰਕਾਰ ਬਾਰੇ ਕੁਛ?
ਸਰਕਾਰਾਂ ਦੇ ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜੇ, ਬੀ ਜੇ ਪੀ ਆ ਜੇ, ਅਕਾਲੀ ਦਲ ਆ ਜੇ, ਕਾਂਗਰਸ ਆ ਜੇ, ਆਮ ਆ ਜੇ, ਸਾਰਿਆਂ ਦਾ ਬੇੜਾ ਗਰਕ ਜੇ। ਮੈਂ ਕਹਿਣਾ ਬੇੜਾ ਗਰਕ ਜੇ, ਸਾਰੇ ਆਪਦੇ ਮਾਮੇ ਫੁੱਫੀ ਭੂਆ ਫੁੱਫੀ ਦੇ ਆ, ਕਿਸੇ ਗਰੀਬ ਬੰਦੇ ਦੀ ਕੋਈ ਸੁਣਦਾ ਨਹੀਂ ਜੀ, ਕੋਈ ਗਰੀਬ ਬੰਦੇ ਨੂੰ। ਮੈਂ ਸਿੱਧੀ ਗੱਲ ਆ ਨਾ, ਮੈਂ ਬਜ਼ੁਰਗ ਬੰਦਾ, ਸੱਤਰਾਂ ਅੱਸੀਆਂ ਸਾਲਾਂ ਦਾ ਹੈਗਾ। ਕੀ ਆ, ਧੜਾ ਧੜ ਗੋਲੀਆਂ ਚੱਲਣ ਦੀਆਂ, ਧੜਾ ਧੜ ਕਿਸੇ ਨੂੰ ਲੁੱਟ ਲਿਆ, ਕਿਸੇ ਨੂੰ ਮਾਰ ਲਿਆ, ਕਿਸੇ ਨੂੰ ਕੁਛ ਕਰ ਲਿਆ, ਕੋਈ ਨਹੀਂ ਸੁਣਦਿਆ। ਇਹ ਸਾਰੀਆਂ ਸਰਕਾਰਾਂ ਹੀ ਕਰਾਉਂਦੀਆਂ, ਹੋਰ ਨਹੀਂ ਕੋਈ ਕਰਾਉਂਦਾ।
ਹੁਣ ਜਿਵੇਂ ਸੁਣਿਆ ਚਾਚੇ ਨੇ, ਬਹੁਤ ਵਧੀਆ ਵਿਚਾਰ ਸੀ ਚਾਚਾ ਜੀ ਦੇ। ਉਹਨਾਂ ਆਪਣੇ ਬਾਰੇ ਵੀ ਦੱਸਿਆ ਵੀ ਅਸੀਂ ਕੰਮ ਕਿੱਦਾਂ ਕਰਦੇ ਰਹੇ ਹਾਂ ਤੇ ਅੱਜ ਕੱਲ੍ਹ ਦਾ ਕੀ ਹਿਸਾਬ ਕਿਤਾਬ ਹੋ ਗਿਆ, ਤੇ ਸਰਕਾਰ ਬਾਰੇ ਵੀ ਚਾਨਣਾ ਪਾਇਆ ਵਾ। ਤੇ ਚਾਚੇ ਉਹਨਾਂ ਦੀ ਗੱਲ ਸਹੀ ਹੈ ਜੀ, ਸੌ ਫੀਸਦੀ ਗੱਲ ਸਹੀ ਹੈ ਜੀ। ਤੇ ਇੱਦਾਂ ਹੀ ਹੋ ਰਿਹਾ ਜੀ। ਤੇ ਵੇਖੋ ਕਦੋਂ ਸਹੀ ਹੁੰਦਾ ਵਾ ਤੇ ਜਾਂ ਇੱਦਾਂ ਹੀ ਚੱਲਦਾ ਰਹੂਗਾ। ਬਾਕੀ ਤੁਹਾਨੂੰ ਅੱਗੇ ਪਿੰਡ ਵਿਖਾਉਣੇ ਆ ਜੀ। ਬਾਕੀ ਆ ਚਾਚੇ ਉਹਨਾਂ ਦੀ ਵੇਖੋ ਬਹੁਤ ਸੋਹਣੀ ਦੁਕਾਨ ਆ, ਦੁੱਧ ਦੀ ਡੇਅਰੀ ਪਾਈ ਨਾ, ਬਾਣੀ ਮਿਲਕ ਸ਼ਾਪ ਆ ਜੀ। ਨਾਲ ਇਹ ਕਰਿਆਨੇ ਦੀ ਦੁਕਾਨ ਛੋਟੀ ਜਿਹੀ ਪਾਈ, ਤੇ ਬਹੁਤ ਵਧੀਆ ਜੀ ਕੰਮ ਇਹਨਾਂ ਦਾ। ਤੇ ਵੱਡਾ ਚਾਚਾ ਖਬਰਾਂ ਸੁਣੀ ਜਾਂਦਾ, ਉਹ ਅੰਦਰ ਖੜਾ ਵਾ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਸਾਡੇ ਪਿੰਡ ਦਾ ਗੁਰੂ ਘਰ। ਤੇ ਗੁਰੂ ਘਰ ਤੋਂ ਸ਼ੁਰੂ ਹੁੰਦੇ ਅੱਗੇ ਥੋੜ੍ਹਾ ਬਹੁਤਾ ਤੁਹਾਨੂੰ ਪਿੰਡ ਵਿਖਾਵਾਂਗੇ, ਜਿੰਨਾ ਕੁ ਦਸ ਬਾਰਾਂ ਮਿੰਟ ਦੇ ਵਿੱਚ ਬਣ ਸਕਿਆ ਆਪਣਾ ਬਲੌਗ। ਤੇ ਵੀਡੀਓ ਵੇਖ ਲਿਆ ਕਰੋ ਮੇਰੇ ਵੀਰ ਯਾਰ। ਤੇ ਆਪਾਂ ਐਂਟਰ ਹੋ ਰਹੇ ਹਾਂ ਗੁਰੂ ਘਰੇ। ਗੁਰੂ ਘਰ ਬਹੁਤ ਸਾਡੇ ਪਿੰਡ ਮਤਲਬ ਵਧੀਆ ਬਣਾਇਆ ਜੀ। ਆਹ ਵੇਖੋ ਜੀ, ਇੱਥੇ ਬਰਤਨ ਸਾਫ਼ ਕਰਨ ਵਾਲੀ ਜਗ੍ਹਾ, ਇੱਧਰ ਟੂਟੀਆਂ ਵਾ। ਜਗ੍ਹਾ ਬਾਕੀ ਬਹੁਤ ਖੁੱਲ੍ਹੀ ਹੈ ਜੀ। ਤੇ ਸਾਹਮਣੇ ਦਰਬਾਰ ਹੈ ਜੀ। ਇਹ ਯਾਦਗਾਰ ਬਣਾਈ ਹੈ ਜੀ ਅਮਰ ਸ਼ਹੀਦ, ਜਿਵੇਂ ਤੁਸੀਂ ਸਾਹਮਣੇ ਪੜ੍ਹੋਗੇ, ਇਹ ਜੰਗ ਦੇ ਸ਼ਹੀਦ ਹੈ ਨਾਇਕ ਸਰਵਨ ਸਿੰਘ ਸਪੁੱਤਰ ਬੂਟਾ ਸਿੰਘ। ਇਹ ਜੀ ਉਨ- ਤੇਰਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ, ਜਿਹੜੀ ਉੱਨੀ ਸੌ ਇਕਹੱਤਰ 'ਚ ਜੰਗ ਸੀ ਨਾ ਪਾਕਿਸਤਾਨ ਇੰਡੀਆ ਦੀ, ਉਹਦੇ ਵਿੱਚ ਸਾਡੇ ਪਿੰਡ ਦੇ ਸ਼ਹੀਦ ਹੋਏ ਸੀ ਜਿਹੜੇ, ਉਹਨਾਂ ਦੀ ਯਾਦ ਦੇ ਵਿੱਚ ਇਹ ਜਗ੍ਹਾ ਬਣਾਈ ਹੈ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ ਵਾਹਿਗੁਰੂ। ਬਾਕੀ ਵੇਖੋ ਜੀ, ਬਹੁਤ ਵਧੀਆ ਫੁੱਲ ਬੂਟੇ ਲਾਏ ਆ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਕੀ ਜੀ ਦਰਬਾਰ ਦੇ ਕਰੋ ਦਰਸ਼ਨ, ਨਿਸ਼ਾਨ ਸਾਹਿਬ ਜੀ। ਸਤਿਨਾਮ ਵਾਹਿਗੁਰੂ ਜੀ ਵਾਹਿਗੁਰੂ।
ਇਹ ਨਾ ਦਰਬਾਰ ਦਾ ਕੰਮ ਚੱਲ ਰਿਹਾ ਤੇ ਇਸੇ ਕਰਕੇ ਮਤਲਬ ਵੀ ਲੋਕ ਲਾਇਆ ਹੋਇਆ ਬਾਹਰੋਂ। ਕੋਈ ਕੰਮ ਚੱਲ ਰਿਹਾ ਹੋਣਾ ਅੰਦਰ, ਰਿਪੇਅਰ ਹੋ ਰਹੀ ਆ ਦਰਬਾਰ ਸਾਹਿਬ ਦੀ ਤੇ ਇਸ ਕਰਕੇ ਜੀ। ਵਾਹਿਗੁਰੂ। ਬਾਕੀ ਵੀਰ ਜੀ ਤੁਹਾਨੂੰ ਪਤਾ ਹੀ ਆ ਪਿੰਡ ਦੇ ਵਿੱਚ ਦਰਬਾਰ ਬਹੁਤ ਹੋ ਗਏ ਆ। ਉਹ ਸਾਹਮਣੇ ਵੀ ਤੁਹਾਨੂੰ ਦਿਖਾਉਂਦੇ ਆ ਇੱਕ, ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾਉਣਾ। ਆਹ ਵੇਖੋ, ਇੱਥੇ ਵੀ ਤੁਹਾਨੂੰ ਮੈਂ ਨਾ ਲੈ ਕੇ ਜਾਂਦਾ ਵਾਂ ਹੁਣੇ। ये अपने कहाँ के हो आप? ठीक है, टाई लगा रहे हैं ना। ये बिहार का भाई है, टाई लगा रहा है भाई। अपने लोग तो पता नहीं काम नहीं जानते कि क्या है। ਆਪਣੇ ਲੋਕਾਂ ਨੂੰ ਪਤਾ ਨਹੀਂ ਕੰਮ ਨਹੀਂ ਆਉਂਦਾ ਜਾਂ ਕਿੱਦਾਂ, ਜਾਂ ਕਰਕੇ ਖੁਸ਼ ਨਹੀਂ। ਤੇ ਬਾਹਰ ਵਾਲਿਆਂ ਤਾਂ ਫਿਰ ਕਰਨਾ ਹੀ ਹੈ ਜੀ। ਤੁਸੀਂ ਹੁਣੇ ਵੇਖਿਆ ਹੀ ਹੈ ਨਾ ਜੀ, ਬਿਹਾਰ ਤੋਂ ਬਈ ਆਣ ਕੇ ਮਤਲਬ ਵੇਖ ਲਓ ਪਿੰਡਾਂ ਦੇ ਵਿੱਚ ਵੀ ਇਹ ਕੰਮ ਕਰਨ ਦਾ। ਤੇ ਆਪਣੇ ਬੰਦਿਆਂ ਨੂੰ ਪਤਾ ਨਹੀਂ ਕੰਮ ਆਉਂਦਾ ਨਹੀਂ ਚੰਗੀ ਤਰ੍ਹਾਂ ਕਿ ਜਾਂ ਕੀ ਗੱਲ ਆ, ਕੀ ਬਾਤ ਆ, ਤੇ ਇੱਦਾਂ ਹੀ ਕੰਮ ਚੱਲ ਰਿਹਾ। ਤਾਂ ਹੀ ਉਹਨਾਂ ਦੀ ਪਾਪੂਲੇਸ਼ਨ ਜ਼ਿਆਦਾ ਵੱਧ ਰਹੀ ਆ ਪੰਜਾਬ ਦੇ ਵਿੱਚ। ਠੀਕ ਆ ਜੀ, ਚਲੋ ਜੀ, ਹੁਣ ਕੀ ਕਹਿ ਸਕਦੇ ਹਾਂ ਆਪਾਂ, ਆਪਾਂ ਵੀ ਰੱਬ ਹੀ ਆ ਕਿਰਪਾ ਕਰੇ। ਤੇ ਬਾਕੀ ਜੀ ਹਰ ਕਿਸੇ ਨੇ ਛੋਟਾ ਮੋਟਾ ਆਪਣਾ ਧੰਦਾ ਚਲਾਇਆ ਜੀ। ਉਹ ਜਿਵੇਂ ਤੁਸੀਂ ਦੇਖ ਹੀ ਰਹੇ ਜੇ, ਸਾਹਮਣੇ ਕਰਿਆਨੇ ਦੀ ਦੁਕਾਨ ਆ ਜੀ। ਤੇ ਅੱਜ ਕੱਲ੍ਹ ਪਿੰਡ ਵੀ ਸ਼ਹਿਰਾਂ ਵਰਗੇ ਹੀ ਹੋ ਗਿਆ ਜੀ। ਤੋ ਜੇ ਤੁਹਾਨੂੰ ਪਹਿਲਾਂ ਗੁਰਦੁਆਰਾ ਵਿਖਾਇਆ ਨਾ ਦੂਰੋਂ, ਉਹ ਆਹ ਹੈ ਜੀ। ਦੇਖਦੇ ਆ ਖੁੱਲ੍ਹਾ ਵਾ, ਕੀ ਹਿਸਾਬ ਕਿਤਾਬ ਇਹਦਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸਤਿਨਾਮ। ਇੱਧਰੋਂ ਤੇ ਬੰਦ ਅੰਦਰੋਂ, ਇਸ ਸਾਈਡ ਤੋਂ ਤਾਂ ਅੰਦਰੋਂ ਬੰਦ ਆ ਤੇ ਉਧਰੋਂ ਦੇਖਦੇ ਆ। ਇੱਧਰ ਵੀ ਲੋਕ ਲੱਗਾ, ਬਾਬਾ ਗਿਆ ਲੱਗਦਾ ਕਿਤੇ। ਆਹ ਦੇਖ ਹੀ ਸਕਦੇ ਤੁਸੀਂ।
ਚਾਰੇ ਬੰਨੇ ਜੀ, ਇੱਧਰੋਂ ਬਾਕੀ ਤਾਂ ਅੰਦਰੋਂ ਬੰਦ ਹੋਣਾ ਸਾਰੇ ਬੰਨੇ ਤੇ ਇੱਕ ਬੰਨੇ ਬਾਹਰੋਂ ਬੰਦ। ਇਹ ਕਹਿੰਦਾ ਵੀ ਮੇਰੀ ਵੀਡੀਓ ਨਾ ਬਣਾਓ ਜੀ, ਤੇ ਕਿਉਂ ਨਾ ਬਣਾਈਏ ਜੀ, ਤੁਸੀਂ ਡਾਕਟਰ ਸਾਹਿਬ ਜੀ ਤੇ ਭਾਜੀ ਚੱਲੇ ਵੇਖੋ ਜੀ। ਬਾਕੀ ਸਾਡਾ ਨਾ ਇੱਕ ਛੋਟਾ ਜਿਹਾ ਹੀ ਪਿੰਡ ਆ ਜੀ, ਤੇ ਪਿੰਡ ਦੇ ਵਿੱਚ ਅੱਠ ਦਸ ਗੁਰਦੁਆਰੇ ਆ ਜੀ। ਤੇ ਬਾਕੀ ਪਿੰਡ ਤੁਹਾਨੂੰ ਵਿਖਾਵਾਂਗੇ ਤੇ ਗੁਰਦੁਆਰੇ ਵੀ ਨਾਲ ਵਿਖਾਵਾਂਗੇ। ਬਾਕੀ ਪਿੰਡ ਰੂੜੀ ਵਾਲਾ ਜੀ ਸਾਡਾ, ਤੇ ਤਿੰਨ ਸਾਉਣ ਨੂੰ ਸਾਡੇ ਮੇਲਾ ਮਨਾਇਆ ਜਾ ਰਿਹਾ ਬਾਬੇ ਵੀਰ ਸਿੰਘ ਜੀ ਦਾ ਬਹੁਤ ਧੂਮ-ਧਾਮ ਦੇ ਨਾਲ, ਤੇ ਸਾਧ ਸੰਗਤ ਨੇ ਜ਼ਰੂਰ ਪਹੁੰਚਣਾ। ਬਾਕੀ ਚੈਨਲ ਨੂੰ ਸਪੋਰਟ ਕਰਿਆ ਕਰੋ ਮੇਰੇ ਵੀਰ, ਤੁਹਾਡੀ ਸਪੋਰਟ ਦੇ ਨਾਲ ਹੀ ਆ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।